ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਡੇਹਲੋਂ ਰੋਡ, ਸਾਹਨੇਵਾਲ ਵਿਖੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਅਤੇ ਰਮਿੰਦਰ ਸਿੰਘ ਰਿੰਕੂ ਬਾਣੀ ਮੈਡੀਕਲ ਸਟੋਰ ਦੇ ਉਪਰਾਲੇ ਸਦਕਾ ਬੱਚਿਆਂ ਨੂੰ ਚਾਰ ਸਾਹਿਬਜਾਦੇ ਫਿਲਮ ਦਿਖਾਈ ਗਈ। ਇਸ ਦੌਰਾਨ 4 ਸਾਲ ਤੋਂ ਲੈ ਕੇ 11 ਸਾਲ ਦੇ ਬੱਚਿਆਂ ਨੇ ਅਤੇ ਇਸ ਤੋਂ ਇਲਾਵਾ ਸਮੂਹ ਸੰਗਤਾਂ ਨੇ ਭਾਗ ਲਿਆ। ਇਸ ਦੌਰਾਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗੀਆਂ ਦਾ ਸਨਮਾਨ ਕੀਤਾ ਗਿਆ। ਫਿਲਮ ਦੌਰਾਨ ਬੱਚਿਆਂ ਨੂੰ ਬਾਅਦ ਵਿੱਚ ਸਿੱਖ ਇਤਿਹਾਸ ਪ੍ਰਤੀ ਪ੍ਰਸ਼ਨੋਤਰੀ ਟੈਸਟ ਲਿਆ ਗਿਆ, ਜਿਸ ਵਿੱਚ ਪਹਿਲਾ, ਦੂਸਰਾ ਤੇ ਤੀਸਰਾ ਸਥਾਨ ਪ੍ਰਾਪਤ ਕਰਨ ਤੇ ਬੱਚਿਆਂ ਨੂੰ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗੀ ਦੇਣ ਲਈ ਰਮਿੰਦਰ ਸਿੰਘ ਰਿੰਕੂ, ਮੈਡਮ ਜਸਪ੍ਰੀਤ ਕੌਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ।
ਸੋ ਨਿਹਾਲ, ਬੋਲੇ ਸੋ ਨਿਹਾਲ।
ਨਾਮ ਆ ਜੀ, ਜਿਹੜਾ ਅੱਜ ਉਪਰਾਲਾ ਕੀਤਾ ਗਿਆ ਜਿਸ ਚਾਰ ਸਾਹਿਬਜ਼ਾਦੇ ਜਿਹੜੀ ਮੂਵੀ ਦਿਖਾਈ ਗਈ ਹੈ, ਕੀ ਕਹੋਗੇ ਪਹਿਲਾਂ?
ਮੈਂ ਸਾਰੇ ਨੂੰ ਚਾਰ ਸਤਰਾਂ ਵਿੱਚ ਬਿਆਨ ਕਰ ਦਵਾਂਗੀ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੇ ਪਿਆਰੇ। ਚਮਕੌਰ ਦੀ ਗੜੀ ਦੱਸਦੀ ਸੂਰਮਿਆਂ ਦੀ ਦਾਸਤਾਨ, ਸਰਹੰਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ। ਜਦ ਨੀਹਾਂ ਵਿੱਚ ਖੜੇ ਲਗਾਏ ਲਾਲਾਂ ਨੇ ਜੈਕਾਰੇ, ਮਿਸਾਲ ਬਣ ਹੋਰਾਂ ਦੇ ਲਈ ਹੋਈ ਸਦਾ ਜੈ ਜੈਕਾਰ। ਮਹਾਨ ਸ਼ਹਾਦਤਾਂ ਨੂੰ ਕਰੇ ਸਿਜਦਾ ਕੁੱਲ ਇਹ ਸੰਸਾਰ, ਝੂਠੇ ਫੈਸ਼ਨ ਪਿੱਛੇ ਲੱਗ ਸਿੱਖਾਂ ਕਿਉਂ ਲਾਲਾਂ ਨੂੰ ਵਿਸਾਰੇ, ਪਰਛਾਵੇਂ ਗੁਰੂ ਗੋਬਿੰਦ ਸਿੰਘ ਦੇ ਇਹ ਲਾਲ ਚਾਰੇ। ਮੈਂ ਇਸ ਵਿੱਚ ਇੱਕ ਸਤਰ ਬਿਆਨ ਕੀਤੀ ਸੀ, ਝੂਠੇ ਫੈਸ਼ਨ ਪਿੱਛੇ ਲੱਗ ਸਿੱਖਾਂ ਕਿਉਂ ਲਾਲਾਂ ਨੂੰ ਵਿਸਾਰੇ। ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਫੈਸ਼ਨਾਂ ਦੇ ਪਿੱਛੇ ਲੱਗ ਕੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਸ਼ਹੀਦੀਆਂ ਤੋਂ ਪਤਿਤ ਹੋ ਰਹੀ ਹੈ, ਦੂਰ ਹੋ ਰਹੀ ਹੈ।
ਜੀ, ਅੱਜ ਕਿੰਨੇ ਸਾਲ ਤੋਂ ਕਿੰਨੇ ਸਾਲ ਦੇ ਬੱਚਿਆਂ ਨੇ ਜਿਹੜਾ ਇਸ ਵਿੱਚ ਕਿੰਨੇ ਬੱਚਿਆਂ ਨੇ ਭਾਗ ਲਿਆ?
ਇਹ ਮੁਕਾਬਲਾ 4 ਤੋਂ 11 ਸਾਲ ਦੇ ਬੱਚਿਆਂ ਦਾ ਰੱਖਿਆ ਗਿਆ ਸੀ। ਸਾਡੀ ਸੋਚ ਸੀਗੀ ਕਿ 50 ਕੁ ਬੱਚੇ ਆ ਜਾਣਗੇ, ਬਟ ਗੁਰੂ ਮਹਾਰਾਜ ਜੀ ਨੇ ਇੰਨੀ ਅਪਾਰ ਕਿਰਪਾ ਕੀਤੀ, ਬੱਚੇ ਸੈਂਕੜੇ ਨੂੰ ਅਪਾਰ ਕਰ ਗਏ।
ਕਿਸ ਤਰ੍ਹਾਂ ਮਤਲਬ ਪਹਿਲੀ ਵਾਰੀ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਸੀਗਾ ਜੀ?
ਨਹੀਂ, ਇਸ ਸਾਹਨੇਵਾਲ ਦੇ ਵਿੱਚ ਮੈਂ ਪਹਿਲੀ ਵਾਰ ਉਪਰਾਲਾ ਕੀਤਾ, ਇਸ ਤੋਂ ਪਹਿਲਾਂ ਮੈਂ ਬਹੁਤ ਵਾਰ ਉਪਰਾਲਾ ਕਰ ਚੁੱਕੀ ਹਾਂ।
ਠੀਕ ਹੈ, ਜਿਸ ਤਰ੍ਹਾਂ ਚਾਰ ਸਾਹਿਬਜ਼ਾਦੇ ਮੂਵੀ ਦਿਖਾਈ ਗਈ ਹੈ, ਬੱਚਿਆਂ ਨੂੰ ਪ੍ਰਫੁੱਲਿਤ ਕੀਤਾ ਗਿਆ, ਸ਼ਹੀਦੀ ਦਿਹਾੜੇ ਵੀ ਚੱਲ ਰਹੇ ਸੀਗੇ, ਤਾਂ ਹੁਣ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ, ਹੋਰ ਬੱਚਿਆਂ ਨੂੰ ਜਿਸ ਤਰ੍ਹਾਂ ਪ੍ਰੇਰਿਤ ਕੀਤਾ ਗਿਆ ਜੀ?
ਹੁਣ ਨੈਕਸਟ ਬਾਬਾ ਜੀ ਨੇ ਵੈਸੇ ਅਨਾਉਂਸ ਕਰ ਹੀ ਦਿੱਤਾ, ਅਸੀਂ ਮਾਰਚ ਦੇ ਵਿੱਚ ਲੈ ਕੇ ਆਵਾਂਗੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮੂਵੀ ਦੇ ਉੱਪਰ, ਕਿਉਂਕਿ ਜੂਨ ਦੇ ਵਿੱਚ ਉਹਨਾਂ ਦਾ ਸ਼ਹੀਦੀ ਸਮਾਗਮ ਆ ਰਿਹਾ ਤੇ ਸਾਡਾ ਉਪਰਾਲਾ ਇਹੀ ਰਹੇਗਾ ਕਿ 10 ਗੁਰੂ ਸਾਹਿਬਾਨਾਂ ਦੇ ਪਰਿਵਾਰ ਬਾਰੇ ਸਾਰੇ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ।
ਕਿਸ ਤਰ੍ਹਾਂ ਬੱਚਿਆਂ ਨੂੰ ਮਤਲਬ ਜਿਸ ਤਰ੍ਹਾਂ ਇਨਾਮ ਵਜੋਂ ਵੀ ਦਿੱਤੇ ਕੀਤਾ ਸਨਮਾਨ ਕੀਤਾ ਗਿਆ ਵਾ, ਕਿਸ ਤਰੀਕੇ ਨਾਲ ਜਿਹੜਾ ਬੱਚਿਆਂ ਨੂੰ?
ਸਾਰੇ ਬੱਚਿਆਂ ਤੋਂ ਪੰਜ ਪੰਜ ਸਵਾਲ ਪੁੱਛੇ ਗਏ ਸੀ। ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਇਹ ਦੱਸਦੇ ਹੋਏ, 4 ਤੋਂ 7 ਸਾਲ ਦੇ ਵਿੱਚ ਵੀ ਟਾਈ ਹੋਇਆ, 7 ਤੋਂ 9 ਸਾਲ ਦੇ ਵਿੱਚ ਵੀ ਟਾਈ ਹੋਇਆ, 9 ਤੋਂ 11 ਸਾਲ ਦੇ ਵਿੱਚ ਵੀ ਟਾਈ ਹੋਇਆ। ਜੱਜਾਂ ਲਈ ਇੰਨਾ ਔਖਾ ਰਿਹਾ ਰਿਜ਼ਲਟ ਕੱਢਣਾ ਕਿਉਂਕਿ ਬੱਚੇ ਇੱਕ ਤੋਂ ਇੱਕ ਵੱਧ ਕੇ ਸੀ। ਬਹੁਤ ਔਖਾ ਰਿਜ਼ਲਟ ਆ ਜਿਹੜਾ ਜੱਜਾਂ ਨੇ ਵੀ ਤਿਆਰ ਕੀਤਾ। ਬੱਚਿਆਂ ਨੇ ਬਹੁਤ ਉਤਸ਼ਾਹ ਦੇ ਨਾਲ ਮੂਵੀ ਦੇਖੀ ਆ। ਇੱਕ ਸਭ ਤੋਂ ਛੋਟਾ ਬੱਚਾ ਸੀ ਹਰਸ਼ਰਨ ਸਿੰਘ, ਉਹਨੂੰ ਪੁੱਛਿਆ ਗਿਆ ਕਿ ਪੁੱਤਰ, ਜਿਹੜੇ ਸਾਹਿਬਜ਼ਾਦੇ ਸੀ ਉਹ ਕੁੱਲ ਕਿੰਨੇ ਸਾਹਿਬਜ਼ਾਦੇ ਸਨ? ਤਾਂ ਉਹਨਾਂ ਨੇ ਕਿਹਾ ਚਾਰ ਸਾਹਿਬਜ਼ਾਦੇ, ਪਰ ਬੱਚੇ ਨੂੰ ਨਾਮ ਤਾਂ ਨਹੀਂ ਪਤਾ ਸੀ। ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਇਸ ਫੁੱਲ ਫਿਲਮ ਦੇਖੀ ਤੁਸੀਂ, ਇਸ ਫਿਲਮ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ? ਇੱਕ 3.5 ਸਾਲ ਬੱਚੇ ਦਾ ਜਵਾਬ ਸੀ, ਅਸੀਂ ਧਰਮ ਪਰਿਵਰਤਨ ਨਹੀਂ ਕਰਾਂਗੇ।
ਉਸ ਤੋਂ ਫਿਰ ਮਾਤਾ ਪਿਤਾ ਨੂੰ ਕਿਸ ਤਰ੍ਹਾਂ ਦਾ ਸੰਦੇਸ਼ ਹੈਗਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਵਾ ਤਾਂ ਮਾਤਾ ਪਿਤਾ ਦਾ ਵੀ ਕਾਫੀ ਸਹਿਯੋਗ ਹੁੰਦਾ, ਤਾਂ ਕੀ ਮੈਂ
ਮਾਤਾ ਪਿਤਾ ਦਾ ਸੰਦੇਸ਼ ਇਹ ਸੀ ਕਿ ਮਾਤਾ ਪਿਤਾ ਸਾਨੂੰ ਸਾਰੇ ਕਹਿ ਰਹੇ ਸੀਗੇ ਕਿ ਤੁਸੀਂ ਇੱਦਾਂ ਦੇ ਕਰਵਾਇਆ ਕਰੋ, ਫੰਕਸ਼ਨ ਕਰਵਾਓ। ਈਵਨ ਮੈਂ ਇੱਕ ਪੇਰੈਂਟਸ ਤੋਂ ਇਹ ਵੀ ਸੁਣਿਆ ਕਿ ਗੁਰਦੁਆਰਾ ਸ਼੍ਰੀ ਗੁਰੂ ਰੇਰੂ ਸਾਹਿਬ ਦੇ ਵਿੱਚ ਵੀ ਜਿਹੜਾ ਇਹ ਉਪਰਾਲਾ ਕੀਤਾ ਜਾਵੇ, ਅਤੇ ਸਾਰਿਆਂ ਦੇ ਸਹਿਯੋਗ ਨਾਲ ਹੋਇਆ। ਸਭ ਤੋਂ ਵੱਡਾ ਜਿਹੜਾ ਸਾਡਾ ਸਹਿਯੋਗ ਦਿੱਤਾ ਸਾਡੇ ਅੰਕਲ ਜੀ ਨੇ, MC Gurmeet Singh Pappu Talwara uncle ਜੀ, ਉਹਨਾਂ ਦੀ ਮਿਸਿਸ, ਬਾਬਾ ਜੀ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ, ਤਾਂ ਹੀ ਇਹ ਉਪਰਾਲਾ ਜਿਹੜਾ ਸਾਡਾ ਅੱਜ ਸੰਪੂਰਨ ਹੋਇਆ।
ਗੁਰਦੁਆਰਾ ਸਾਹਿਬ ਦੇ ਵਿੱਚ ਉਪਰਾਲਾ ਕੀਤਾ ਗਿਆ, ਚਾਰ ਸਾਹਿਬਜ਼ਾਦੇ ਮੂਵੀ ਦਿਖਾਈ ਗਈ ਆ, ਕਾਫੀ ਇਹਨਾਂ ਦੇ ਵੱਲੋਂ ਜਿਹੜਾ ਅੱਜ ਬੱਚੇ ਵੀ ਨੇ ਭਾਗ ਲਿਆ ਵਾ, ਤਾਂ ਕੀ ਕਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਡਾਕਟਰ ਰਮਿੰਦਰ ਸਿੰਘ, ਸਾਡੀ ਬੱਚੀ ਜਸ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਈ ਦਿਨਾਂ ਤੋਂ ਕਹਿ ਲਓ ਇਹਨਾਂ ਦੇ ਮਨ ਸੀ ਵੀ ਛੋਟੇ ਸਾਹਿਬਜ਼ਾਦੇ, ਛੋਟੇ ਬਾਬੇ ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਇਹ ਆਪਾਂ ਸਮਾਗਮ ਕਰਾਉਣੇ ਨੇ। ਔਰ ਕੁਛ ਇੱਥੇ ਪਹਿਲੇ ਵੀ ਸਮਾਗਮ ਚੱਲ ਰਹੇ ਸਨ ਗੁਰਦੁਆਰਾ ਸਾਹਿਬ, ਔਰ ਅੱਜ ਦਾ ਟਾਈਮ ਜੋ ਨਿਸ਼ਚਿਤ ਹੋਇਆ ਉਸ ਦੇ ਵਿੱਚ ਮੈਂ ਕਹਿੰਦਾ ਜੀ ਬੱਚੇ ਇੰਨਾ ਮਨ ਖੁਸ਼ ਹੋਇਆ, ਬੱਚਿਆਂ ਨੇ, ਨਿੱਕੇ ਨਿੱਕੇ ਬੱਚਿਆਂ ਨੇ ਇੰਨੇ ਸਵਾਲ ਮੂਵੀ ਦੇਖਣ ਤੋਂ ਬਾਅਦ ਸਵਾਲ ਦਿੱਤੇ ਆ। ਉਹਨਾਂ ਦੇ ਮੰਨ ਲਓ ਮੂੰਹ 'ਚੋਂ ਮੰਨ ਲਓ ਸਵਾਲ ਕਰਦੇ ਸੀ ਔਰ ਜਵਾਬ ਮੂਹਰੇ ਦੇ ਦਿੰਦੇ ਸੀ। ਅਸੀਂ ਕਹਿੰਦੇ ਹਾਂ ਵੀ ਅਸੀਂ ਇਸ ਪਰਿਵਾਰ ਦਾ ਗੁਰਦੁਆਰਾ ਸਾਹਿਬ ਵੱਲੋਂ ਔਰ ਮੈਡਮ ਜਸਵਿੰਦਰ ਕੌਰ ਤਲਵਾੜਾ ਕੌਂਸਲਰ ਜੋ ਵਾਰਡ ਨੰਬਰ 11 ਦੇ ਹਨ, ਅਸੀਂ ਉਹਨਾਂ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤਾਂ ਜੋ ਇਹੋ ਜਿਹੇ ਸਮਾਗਮ ਵੱਡੇ ਪੱਧਰ 'ਤੇ ਕਰਾਉਂਦੇ ਰਹਿਣ, ਤਾਂ ਜੋ ਅੱਜ ਜੋ ਆਪਣੀ ਸਿੱਖੀ ਜੋ ਨਿਘਾਰ ਵੱਲ ਜਾ ਰਹੀ ਹੈ ਉਹਨੂੰ ਪ੍ਰਫੁੱਲਤ ਕੀਤਾ ਜਾ ਸਕੇ।
ਜਿਸ ਤਰੀਕੇ ਨਾਲ ਉਪਰਾਲਾ ਕੀਤਾ ਗਿਆ ਵਾ, ਕਿਸ ਤਰ੍ਹਾਂ ਦਾ ਰਿਹਾ ਗੁਰਦੁਆਰਾ ਕਮੇਟੀ ਵੱਲੋਂ, ਤਾਂ ਕੀ ਦੇਖਦੇ ਹੋ ਕਿ ਇਸ ਚੀਜ਼ ਨੂੰ ਜਿਸ ਤਰ੍ਹਾਂ ਉਪਰਾਲਾ ਕੀਤਾ ਗਿਆ ਹੋਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਹੋਇਆ?
ਮੰਨ ਲਓ ਗੁਰਦੁਆਰਾ ਸਾਹਿਬ ਵੱਲੋਂ ਪੂਰਾ ਫੁੱਲ ਸਹਿਯੋਗ ਸੀ। ਸਾਡੇ ਮੁੱਖ ਸੇਵਾਦਾਰ ਸਰ ਗੁਰਦੀਪ ਸਿੰਘ ਜੀ ਬਿਰਦੀ ਸਾਹਿਬ ਔਰ ਸੁਖਮਨੀ ਸਾਹਿਬ ਸੁਸਾਇਟੀ ਦਾ ਜਥਾ, ਮੰਨ ਲਓ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ ਉਹਨਾਂ ਨੂੰ।
ਕੀ ਮੈਸੇਜ ਦੇਣਾ ਚਾਹੋਗੇ ਛੋਟੇ ਛੋਟੇ ਬੱਚਿਆਂ ਨੂੰ, ਜਿਸ ਨੇ ਬੱਚਿਆਂ ਨੇ ਭਾਗ ਲਿਆ ਔਰ ਉਹਨਾਂ ਦੇ ਮਾਤਾ ਪਿਤਾ ਜੀ?
ਅਸੀਂ ਇਹੀ ਗੱਲ ਬੇਨਤੀ ਕਰਾਂਗਾ ਕਿ ਮੈਂ ਇੱਕ ਵਾਰਡ ਨੰਬਰ 11 ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪਣੀ ਲੀਹਾਂ ਤੋਂ ਉਤਰਦੇ ਜਾ ਰਹੇ ਹਾਂ ਔਰ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ। ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨ ਵਾਸਤੇ ਸਕੂਲ ਜਾਣ ਤੋਂ ਪਹਿਲੇ ਪਾਠ ਕਰਕੇ ਬੱਚੇ ਜਾਣ, ਤਾਂ ਜੋ ਆਪੇ ਹੀ ਇਸ ਪਾਸੇ ਨੂੰ ਤੁਰ ਪੈਣਗੇ। ਸਾਡੇ ਬਾਬਾ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ, ਜੋ ਸਾਡੇ ਇੱਥੇ ਹਜ਼ੂਰੀ ਰਾਗੀ, ਹਜ਼ੂਰੀ ਕੀਰਤਨੀਆਂ ਨੇ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਬੜਾ ਉਹਨਾਂ ਦਾ ਵੀ ਸਿੱਖੀ ਵਾਲੇ ਹੈਗਾ ਬਈ ਬਹੁਤ ਵਧੀਆ ਢੰਗ ਦੇ ਨਾਲ ਉਪਰਾਲਾ ਕਰ ਰਹੇ ਨੇ ਔਰ ਸਾਡੀ ਬੱਚੀ ਜੱਸ, ਇਹਨਾਂ ਦਾ ਵੀ ਉਪਰਾਲਾ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ।